ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਆਏ ਜੀ ਮੋਟਰ ਕੰਨੀ ਨੂੰ ਹੁਣ ਵੀ ਮਾਰ ਕੇ ਆਉਂਦੇ ਕਣਕ ਕੰਨੀ ਇੱਧਰ ਵੀ ਗੇੜਾ। ਕੱਲ੍ਹ ਉੱਥੇ ਵਧੀਆ ਪਾਣੀ ਆਪਣਾ ਟਾਈਮ ਲੱਗ ਗਿਆ ਤਾਂ ਚਲੋ ਹਵਾ ਅੱਜ ਵੀ ਨਹੀਂ ਚੱਲੀ ਹੈਗੀ, ਵੀ ਕੱਲ੍ਹ ਵੀ ਨਹੀਂ ਚੱਲੀ। ਕੱਲ੍ਹ ਥੋੜ੍ਹੇ ਜਿਹੇ ਬੁੱਲੇ ਜਿਹੇ ਆਏ ਆ ਦੱਖਣ ਦੇ। ਗਰਮੈਸ਼ ਕੱਲ੍ਹ ਬਹੁਤ ਹੀ, ਗਰਮੈਸ਼ ਵੈਸੇ ਅੱਜ ਵੀ ਬਹੁਤ ਆ। ਧੁੱਪਾਂ ਅੱਜ ਵੀ ਸਵੇਰ ਦੀ ਸਾਝਰੇ ਪੂਰੀ ਉੱਕਣੇ ਪੈ ਰਹੀ ਆ, ਵੀ ਧੁੱਪਾਂ ਟਿੱਗੀ ਪਈ ਆ, ਹਵਾ ਹੈ ਨਹੀਂ ਜਮਾਂ ਹੀ। ਉਹਦੇ ਕਰਕੇ ਆ, ਪਰ ਬੱਦਲਬਾਈ ਹੈ ਨਹੀਂ ਕੁਛ ਵੀ ਨੇੜੇ। ਵੀ ਚਲੋ ਇੰਨੇ 'ਚ ਸਮਝ ਲਓ ਹੁਣ ਪੱਕ ਕੇ ਪਈ ਉਹ। ਉੱਥੇ ਜਿਹੜਾ ਪਾਣੀ ਆਪਾਂ ਕੱਲ੍ਹ ਲਾ ਗਏ ਤੇ ਮੈਂ ਨਹੀਂ ਕਹਿੰਦਾ ਵੀ ਅੱਜ ਹੋਣਾ ਉੱਥੇ, ਇੰਨੇ 'ਚ ਬੱਤ 'ਚ ਆ ਗਿਆ ਹੋਣਾ ਕਿ ਵੀ ਠੀਕ ਹੈ ਕਿ ਬੂਟਿਆਂ ਕਰਕੇ ਥੋੜ੍ਹਾ ਜ਼ਰੂਰੀ ਤਾਂ। ਹੁਣ ਇੱਥੇ ਮਾੜਾ ਜਿਹਾ ਗੇੜਾ ਮਾਰ ਕੇ ਦੇਖ ਕੇ ਆਉਂਦੇ ਆ ਵੀ ਉਰੇ ਤਕਰੀਬਨ ਟਾਈਮ ਕੱਢ ਜਾਣਾ ਕਣਕ ਨੇ। ਬਾਕੀ ਚਲੋ ਉਹਦੇ ਬਾਅਦ, ਕਣਕ ਦੇ ਬਾਅਦ ਫਿਰ ਆਪਾਂ ਥੋੜ੍ਹੀ ਜਿਹੀ ਨਾ ਪਿਛਲੇ ਸਾਲ ਕਣਕ ਰੱਖ ਲਈ ਤੀ, ਕਿਉਂ ਪਹਿਲਾਂ ਕਣਕ ਰੱਖਦੇ ਹੁੰਦੇ ਤੇ ਜਿਹਦੇ ਵਿੱਚ 100, 150 ਰੁਪਈਆ ਵੱਧ ਜਾਂਦਾ ਤਾ, ਕੁਛ ਨਾ ਕੁਛ ਮਾੜਾ ਮੋਟਾ ਫਰਕ ਪੈ ਜਾਂਦਾ ਤਾ। ਫਿਰ 2 ਕੁ ਸਾਲ ਰੱਖੀ ਕਣਕ, ਉਹਦਾ ਕੋਈ ਫਰਕ ਨਹੀਂ ਪਿਆ ਹੈਗਾ, ਸਭ ਕੁ ਘਟੇ ਜਾਂਦਾ ਤਾ ਰੇਟ, ਫਿਰ ਰੱਖਣੀ ਬੰਦ ਕਰਤੀ। ਮੈਂ ਕਹਿੰਦਾ ਵੀ 3-4 ਸਾਲ ਅਸੀਂ ਕਣਕ ਰੱਖੀ ਹੋਣੀ ਹੈਗੀ, ਖਾਣੇ ਜੋਗੇ 5-7 ਕੁਇੰਟਲ ਰੱਖਣੇ ਵਧੀਆ ਤੇ ਗੈਲ ਲੱਗਦੇ ਵੇਚ ਦੇਣੇ। ਉਹੀ ਕਿ 50 ਕੁ ਰੁਪਈਏ ਜੇ ਵਧੇ ਉਨੀ ਖੇਚਲ ਹੁੰਦੀ, ਢੋਲ ਭਰ ਲਓ, ਫਿਰ ਸੁਸਰੀ ਲੱਗ ਗਈ, ਬਹੁਤ ਦੇਖਭਾਲ ਕਰਨੀ ਪੈਂਦੀ ਸੀ। ਪਿਛਲੀ ਵਾਰ ਮੈਂ ਦੇਖਿਆ ਖਾਸਾ ਰੌਲਾ ਜਿਹਾ ਪੈਂਦਾ ਤਾ, ਕਹਿੰਦੇ ਵੀ ਕਣਕ ਦਾ ਰੇਟ ਵਧੂਗਾ। ਬਹੁਤ ਰੱਖੀ ਆ ਸਾਹਮਣੇ ਹੀ ਕਣਕਾਂ ਤਕਰੀਬਨ ਰੱਖਿਆ ਤੇ ਆਪਣੇ ਕੋਲ ਢੋਲ ਪਏ ਤੇ ਆਪਾਂ ਫੇਰ ਭਰਤੇ ਤੇ ਵੀ 15 ਕੁ ਕੁਇੰਟਲ ਕਣਕ ਆਪਾਂ ਨੇ ਵੱਧੀ ਰੱਖ ਦਿੱਤੀ ਸੀ। ਵੀ ਹੁਣ ਰੇਟ ਰੂਟ ਦਾ ਮੈਨੂੰ ਕੁਛ ਨਹੀਂ ਇੰਨਾ ਵਧਿਆ ਵਾ ਲੱਗਦਾ ਹੈਗਾ। 2600 ਰੁਪਏ ਰੋਪੜ ਪਤਾ ਕਰਿਆ ਤਾਂ ਆਪਾਂ ਨੇ ਵੀ ਕੱਲ੍ਹ ਇੱਥੇ ਪਿੰਡ ਵੀ ਪਤਾ ਆਪਾਂ ਜਿਹੜਾ ਮਿੱਲ ਦਿਖਾਇਆ ਆਪਣੇ ਪਿੰਡੇ ਲੱਗਿਆ ਵਾ, ਆਪਣੇ ਪਿੰਡ ਦੇ ਵੀਰਾਂ ਨੇ ਲਾਇਆ ਵਾ, ਵੀ ਉਹਨਾਂ ਦੇ ਰੇਟ ਪਤਾ ਕਰਿਆ, ਉਹ ਵੀ ਕਹਿੰਦੇ ਵੀ 2600 ਰੁਪਈਆ। ਚਲੋ ਕੱਲ੍ਹ ਆਪਾਂ ਨੇ 2600 ਰੁਪਈਏ ਨੂੰ ਜਿਹੜੀ ਹੈਗੇ ਤੇ ਇੱਕ ਢੋਲ 10 ਕੁਇੰਟਲ ਵਾਲਾ ਵੇਚਤਾ, 9 ਕੁਇੰਟਲ 98 ਕਿਲੋ ਨਿਕਲੀ, ਫਿਰ 2 ਕਿਲੋ ਘੱਟ ਨਿਕਲੀ ਹੈ 10 ਕੁਇੰਟਲ ਦੇ, ਤਕਰੀਬਨ 10 ਕੁਇੰਟਲ ਆਪਾਂ ਕਹਿ ਦਿੰਦੇ ਆ। ਵੀ ਚਲੋ ਕਣਕ 'ਚ ਕਈ ਵਾਰ ਵਜਨ ਦਾ, ਇੱਕ ਸਾਲ ਅਸੀਂ ਪਹਿਲਾਂ ਗੇਰੀ ਤੀ, ਮੈਂ ਕਹਿੰਦਾ ਵੀ 10.5 ਕੁਇੰਟਲ ਤੱਕ ਵੀ ਹੋ ਗਈ ਤੀ। ਕਣਕ ਦਾ ਫਰਕ ਪਰ ਹੈ, ਕਈ ਵਾਰ ਕਣਕ ਹੌਲੀ ਪੈ ਜਾਂਦੀ, ਥੋੜ੍ਹੇ ਜਿਹਾ ਵਜਨ ਘੱਟ ਦੇ ਜਾਂਦੀ ਹੈ, ਕਈ ਵਾਰ 9.5 ਤੱਕ ਵੀ ਰਹਿ ਗਈ ਹੈ। ਵੀ ਇੱਕਣ ਵਜਨ ਫਰਕ ਪਈ ਜਾਂਦਾ ਮਾੜਾ ਮੋਟਾ ਦਾਣੇ ਦੇ ਹਿਸਾਬ ਨਾਲ। ਵੀ ਕਣਕ ਵੇਚੀ ਜੇ ਕੱਲ੍ਹ ਆਪਾਂ ਨੇ 2600 ਰੁਪਏ ਦੇ ਹਿਸਾਬ ਨਾਲ। ਦੇਖਿਆ ਮੈਂ ਮਲਕੀਤ ਬਾਈ ਹੋਰਾਂ ਦੇ ਰਿਸ਼ਤੇਦਾਰਾਂ ਰੱਖੀ ਵੀ ਤੀ ਕਣਕ ਉਹਨਾਂ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਟਰਾਲਾ ਭਰਿਆ ਵਾ ਤਾਂ ਮੈਂ ਕਹਿੰਦਾ ਹੋਣੀ ਆ ਉਹ 70-80 ਕੁਇੰਟਲ ਦੇ ਗੇੜ 'ਚ ਵੀ, ਉਹ ਵੀ ਤਕਰੀਬਨ ਚਲੋ ਚੰਡੀਗੜ੍ਹ ਗੇਰ ਗਿਆ, ਪਤਾ ਨਹੀਂ ਕਿੱਥੇ ਗੇਰੇ ਉਹਨੇ, ਉਹ 26.5 ਲੱਗੀ ਆ। ਉਹੀ ਫਿਰ ਟਰਾਲਾ ਭਈਆਂ ਨੂੰ ਭਰਨੇ ਨੂੰ ਖਰਚਾ ਵੱਧ, ਲੇਬਰ ਪੈ ਗਈ ਸਮਕਾ ਵੀ, ਨਹੀਂ ਤਾਂ ਪਿੰਡ ਆਪਣੇ ਨੇੜੇ, ਮੈਂ ਕਹਿੰਦਾ ਵੀ ਅਸੀਂ ਅੱਧੇ ਘੰਟੇ ਦੇ ਵਿੱਚ ਇਹ ਢੋਲ ਖਾਲੀ ਕਰਕੇ ਇੱਥੇ ਪਿੰਡੇ ਚੱਕੀ ਵਗੈਰਾ ਦਾ ਥੈਲੇ ਉਹਨਾਂ ਦੇ ਲਿਆਂਦੇ ਤੇ ਕੋਈ ਕਾਟ ਨਹੀਂ ਲੱਗੀ ਹੈਗੀ ਵੀ ਕੁਇੰਟਲ ਦੀ ਨਹੀਂ, ਕਿਲੋ ਕਾਟ ਕਹਿੰਦੇ ਨੇ, ਕੁਛ ਨਹੀਂ ਕੱਟਿਆ ਹੈਗਾ ਉਹਨਾਂ ਨੇ। ਵੀ ਜਿਹੜਾ ਬਣਿਆ ਤਾਂ 9 ਕੁਇੰਟਲ 98 ਕਿਲੋ ਦੇ ਹਿਸਾਬ ਨੂੰ ਪੈਸੇ ਜਦੇ ਖਾਤੇ ਵਿੱਚ ਪਾਤੇ। ਵੀ ਇੱਕਣਾ ਜਾਣੀ ਹੁਣ ਕਣਕ ਪਿਛਲੇ ਸਾਲ ਤਾਂ ਕਰਕੇ ਰੱਖ ਲਈ ਵੀ ਚਲੋ ਰੇਟ ਦਾ ਕੋਈ ਫਰਕ ਪਊਗਾ।
ਵੈਸੇ ਕਣਕ ਦਾ ਕੋਈ ਰੇਟ ਦਾ ਫਰਕ ਫੁਰਕ ਨਹੀਂ ਬਹੁਤਾ ਪੈਂਦਾ ਹੈਗਾ, ਸਾਂਭ ਸੰਭਾਈ ਜ਼ਿਆਦਾ ਕਰਨੀ ਪੈਂਦੀ ਹੈ ਇਹਦੀ। ਸੁਸਰੀ ਨੇ ਥੋੜ੍ਹਾ ਜਿਹਾ ਪਹਿਲਾਂ ਤੰਗ ਕਰੇ ਤੇ ਚਲੋ ਦਵਾਈ ਤਾਂ ਰੱਖੀ ਇੱਕ ਵਾਰੇ, ਵੀ ਉਹਤੇ ਪਹਿਲਾਂ ਸਾਂਭੀ ਕਣਕ ਦੋ ਤਿੰਨ ਵਾਰ ਰੱਖਣੀ ਪੈਂਦੀ ਸੀ, ਤਾਂ ਕਰਕੇ ਥੋੜ੍ਹਾ ਚੱਕਰ 'ਚ ਪੈ ਜਾਂਦਾ। ਐਤਕੀਂ ਚਲੋ ਫਿਰ ਵੀ ਬਚਾਓ ਰਿਹਾ ਸੁਸਰੀ ਦਾ, ਸੁਸਰੀ ਨਹੀਂ ਲੱਗੀ ਹੈਗੀ ਜੀ, ਵਧੀਆ ਰਹੀ, ਫਿਰ ਵੀ ਠੀਕ ਰਿਹਾ। ਵੀ ਚਲੋ ਨਿਬੇੜ ਦਾ ਕੰਮ। ਹੁਣ 5 ਕੁਇੰਟਲ ਦੇਖਦੇ ਆ ਪਈ ਆ, ਉਹ ਕੱਲ੍ਹ ਕੋਲ ਨੂੰ ਟਾਈਮ ਲੱਗੇ ਤੇ ਬਾਅਦ ਇੱਥੇ ਹੀ ਫੇਰ ਗਏ ਰਹਿਣੇ, ਆਪਣੇ ਨੇੜੇ ਹੈਗੇ ਨਾਲੇ, ਨਾਲੇ ਜਦੇ ਪੈਸੇ ਮਿਲ ਜਾਂਦੇ ਆ। ਬਾਕੀ ਹੁਣ ਆਹ ਕਣਕ ਇੰਨੀ ਮਾਰ ਕੇ ਆਉਂਦੇ ਜੀ ਗੇੜਾ ਇੱਕ ਵਾਰ, ਵੀ ਦੇਖ ਆਈਏ ਉਰੇ ਜੇ ਪਾਣੀ ਦੀ ਲੋੜ ਹੋਈ ਤਾਂ ਲਾ ਦਾਂਗੇ, ਕਿਉਂ ਮੌਸਮ ਹੁਣ ਸਾਫ਼ ਜਿਹਾ, ਹਵਾ ਹੁਵਾ ਨਹੀਂ ਚੱਲਦੀ ਹੈਗੀ, ਜਮਾਂ ਹੀ ਠੀਕ ਹੈ। ਵੀ ਜੇ ਟਾਈਮ ਕੱਢਦੀ ਹੋਈ ਤਾਂ ਟਾਈਮ ਕੱਢ ਦੇਣਾ। ਦੇਖਿਆ ਅਸੀਂ ਕਈ ਵੀਰਾਂ ਨੇ ਨਾ ਇੱਕ ਸਾਲ ਪਾਣੀ ਲਾਇਆ ਨਹੀਂ ਹੈਗਾ, ਕਣਕਾਂ ਇੱਕਣ ਗਿੱਲੀਆਂ ਨੇ, ਵਧੀਆ ਝਾੜ ਦਿੱਤਾ ਉਹਨਾਂ ਨੇ ਸਿਰੇ ਤੱਕ ਜਾ ਕੇ। ਕਣਕ ਨਹੀਂ ਇੰਨੇ ਸੋਕਾ ਮੰਨਦੀ ਹੈਗੀ ਖੇਤ। ਜੇ ਸਮਝ ਲਓ ਵੀ ਕੱਲਰ ਵਾਲਾ ਹੋਵੇ ਫਿਰ ਕੋਈ ਸਮਝ ਲਓ, ਆਪਣੇ ਖੇਤ ਵਧੀਆ ਠੀਕ ਹੈ, ਵੀ ਭੜਕਦੇ ਨਹੀਂ ਇੰਨੀ ਛੇਤੀ, ਰੇਤੇ ਵਾਲੇ ਨਹੀਂ ਹੈਗੇ। ਵੀ ਜੇ ਪਾਣੀ ਲੱਗ ਕੇ ਕਈਆਂ ਨੇ ਪਾਣੀ ਲਾਤਾ ਤਾਂ ਉਹ ਕਣਕਾਂ ਗਿਰ ਜਾਂਦੀਆਂ, ਉਹਨਾਂ ਦਾ ਫਿਰ ਝਾੜਾਂ ਦਾ ਫਰਕ ਪੈ ਗਿਆ। ਤਾਂ ਇੱਕਣੇ ਵੀ ਚਲੋ ਮਰਾਉਂਦੇ ਜੀ ਗੇੜਾ ਇੱਕ ਵਾਰ ਉਧਰ ਨੂੰ ਸਾਡਾ ਵੀ। ਵੀ ਹੁਣ ਪਹਿਲਾਂ ਦੁੱਲੇ ਕੋਲ ਵੀ ਗੇੜਾ ਮਾਰ ਕੇ ਆਏ ਤੇ ਉੱਥੇ ਵੀ ਟਰਾਲੀ ਬਣਦੀ, ਉਹ ਮੈਂ ਤੁਹਾਨੂੰ ਦਿਖਾ ਰਹੇ ਨਾਲ ਦੀ ਨਾਲੇ। ਵੀ ਅੱਜ ਵੀ ਥੋੜ੍ਹਾ ਜਿਹਾ ਗਾਹਾਂ ਚੱਲਿਆ, ਕੋਈ ਟਾਇਰ ਟੂਰ ਲਿਆਂਦੇ ਪਏ ਹਿੱਸਾ, ਥੋੜ੍ਹੇ ਬੜੇ ਟਾਇਰਾਂ ਉਹ ਚੌੜੇ ਵਾਲੇ ਪਾਉਣੇ ਆ। ਵੀ ਇੱਕਣਾ ਕੰਮ ਚੱਲਦਾ, ਉਹ ਵੀ ਮਾਰ ਲਿਓ ਨਿਗਾਹ ਵਿੱਚ ਕਿਵੇਂ ਹੈਗਾ, ਕਿਸੇ ਵੀਰ ਨੇ ਬਣਾਉਣੇ ਹੋਏ ਤੂੜੀ ਵਾਲਾ ਛਾਨਣਾ ਛੂਲਣਾ ਚੱਕਣਾ। ਵੀ ਕੋਈ ਨਹੀਂ, ਕਰ ਦਿਓ ਆਪਣੇ ਗੱਲ, ਜੇ ਉਹਨਾਂ ਦਾ ਸਿੱਧਾ ਕਰਦੇ ਸੰਪਰਕ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਤੇ ਸਾਡਾ ਵਿੱਚ ਥਰੂ ਅਸੀਂ ਕਹਿ ਦਿੰਦੇ ਆ ਤਾਂ ਥੋੜ੍ਹਾ ਜਿਹਾ ਰੇਟ 'ਚ ਫਰਕ ਪਵਾ ਦਈਦਾ। ਵੀ ਠੀਕ ਹੈ, ਚਲੋ ਬਾਕੀ ਮਰਾਉਂਦੇ ਜੀ ਕਣਕ ਇਹਨਾਂ ਨੂੰ ਗੇੜਾ। ਬਣਦਾ ਜੀ
ਮੈਂ ਦੇਖਦਾ ਵੀ ਸਾਲੀ ਐਂਗਲ ਚ ਨੂੰ ਵੀ ਨਿਕਲ ਜਾਂਦੀ ਹੈ ਨਾ ਇਹ।
ਮੂਹਰੇ ਵਰਮਾ ਹੀ ਹੁੰਦਾ, ਨਟ ਦੇ ਮੂਹਰੇ ਵਰਮਾ ਹੁੰਦਾ।
ਹਾਂ।
ਇਹ ਚਾਈਨਾ ਹੈ, ਚਾਈਨਾ।
ਵਰਮਾ ਟਾਈਪ ਨਟ ਬਣਾ ਦਿੱਤਾ।
ਬਾਬੇ ਦਾ ਗਲੀ ਮਾਰਦਾ ਪਿਆ, ਚੂੜੀ ਉਹਦਾ ਵੀ ਬੈਠ ਗਿਆ।
ਮੇਰੀ ਬਹੁਤ ਡਿਮਾਂਡ ਹੈ ਬਾਈ। ਇਹਨੂੰ ਹੁਣ ਕਬਜੇ ਲੱਗਣੇ ਸਰਪੰਚ, ਆਹ ਕਬਜੇ।
ਨਹੀਂ, ਉਹ ਪੱਤੀ ਵਾਲੇ। ਬਾਕੀ ਨਾਲ
ਲਓ ਜੀ, ਪਹਿਲਾਂ 11 ਤੇ 15 ਹੋ ਗਏ ਹੁਣ।
ਯੂ ਨਾਲ।
ਜੋੜ ਤਾਂ ਪਹਿਲਾਂ ਆਹ ਬਣੂਗਾ ਕਬਜ਼ਾ, ਮੈਨੂੰ ਲੱਗਦੀ ਹੈ।
ਟਰੈਕਟਰ ਨਵਾਂ ਲਿਆਓ ਤੇ 4x4 ਬਣਾ ਕੇ
ਦੋ ਦੋ ਫਾਲੇ ਸਾਈਡ ਤੇ ਚੱਕ ਦੇਣਾ ਇਹਨਾਂ ਨੇ। ਵੀ ਜਾਂ ਜਾਣਾ ਨਹੀਂ ਫਿਰ 15।
4x4। ਮਾਲਾ 8-10 ਆ ਗਏ 4x4।
ਜਿੰਦਾ ਮਿਸਤਰੀ ਵੀ ਲਿਆਇਆ ਹੈ? ਜਿੰਦਾ ਵੀ ਤਾਂ ਲਿਆਇਆ।
ਬਾਕੀ ਬਣ ਗਈ ਟਰਾਲੀ ਬਾਈ ਇਹਨਾਂ ਦੀ ਇੱਧਰ। ਆਹ ਸਮਝ ਲਓ ਹੋ ਚੱਲੀ ਤਿਆਰ। ਟਾਇਰ ਆ ਗਏ ਇਹਨਾਂ ਦੇ।
ਚਲੋ
ਆਹ ਹੁਣ ਤੇਰਾ ਸੈਂਟਰੀ ਬੰਦ ਕਰਤਾ ਕੰਮ ਇਹਦਾ।
ਯਾਰ ਬੰਦ ਨਹੀਂ ਕਰਿਆ ਮਾਸੜ, ਪੇਟੇ ਥੋੜੀ
ਆ ਪੈਪ ਇਹਦੇ ਪਰ ਲਾਉਣੇ ਤਾਂ ਸਾਰੇ ਉਰੀ।
ਪੈਪ ਮੰਗਾਇਆ ਵਾ।
ਬੜੇ।
ਨਹੀਂ, ਇਹਦੇ ਪਰ ਲੱਗਣੇ ਐਂਗਲ ਪਰ ਇਹ।
ਹਾਂ ਹਾਂ, ਉਹ ਕਹਿੰਦੇ ਨਹੀਂ ਬੜੇ ਪਾਉਣੇ ਆ।
ਆਹ ਜਿਹੜੀ ਅੰਦਰ ਬਿਲਡ ਜਿਹਦਾ ਕੀ।
50,000 ਹੋਰ ਲਾਇਆ।
ਨਹੀਂ, ਇਦਾਂ ਇਹ ਸੈੱਟ ਕਰਕੇ ਲਾਉਂਗੇ।
ਅੱਛਾ।
ਐਨ ਬਰਾਬਰ ਮਿਲਾ ਕੇ ਪੈਪ ਤਾਂ ਮੰਗਾਇਆ, ਭਾਰਾ ਪੈਪ ਲੱਗਾ।
ਅੱਛਾ।
17 ਨੰਬਰ ਪਵਾ ਲੈਣੇ ਵਾਲੇ ਆਉਂਦਾ ਵਾਲੇ।
ਇਹਦੇ ਆਲੇ ਅੰਦਰ।
ਇਹ ਟਰੈਕਟਰ ਬੜੇ ਨਹੀਂ ਆ ਗਏ। 15 ਨੰਬਰ, 15 ਟਰੈਕਟਰ ਬੜੇ ਆ ਗਏ।
ਤੇ 4 ਫੁੱਟ ਆਈ ਆ ਇਹ।
ਔਰ ਇਹ ਆਮ ਜਿਹੜਾ ਸਟੈਂਡਰਡ ਸਾਈਜ਼ ਹੈ।
ਜਿਹੜਾ ਆਮ ਚੱਲਦਾ। ਠੀਕ ਆ, ਇਹ ਵਧੀਆ।
ਉਹ ਤੂੰ ਲੈ ਗਏ ਹਲ ਲੈ ਗਏ।
ਹਾਂ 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 ਹਾਂ, ਤਾਂ ਪਹਿਲਾਂ ਲਾ ਤੇ ਹੁਣ ਪੱਟ ਵੀ ਦਿੱਤੇ ਇਹ।
ਉਹ ਰੋਜ਼ ਕਰਨਾ।
ਵਧੀਆ ਬਣ ਗਿਆ। ਮੁੰਡਾ ਕਬਜੇ ਬਣਾਉਣ ਲੱਗਾ ਕਬਜੇ। ਇੱਧਰ ਬਣ ਲੱਗਾ ਜੀ ਡੈਕ ਵਾਸਤੇ ਜੁਗਾੜ ਟਰੈਕਟਰ ਦਾ। ਟਰੈਕਟਰ ਖੜਾ ਬਣ ਜਾਂਦਾ ਉਹਦੇ 875 265 ਉਹਨੂੰ ਲੱਗਣੇ ਆ। ਬਾਕੀ ਆ ਟਾਇਰ ਪੈਣੇ ਆ ਟਰਾਲੀ ਨੂੰ, ਜਦ ਪੈ ਗਏ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਹੌਲੀ ਹੌਲੀ ਸਾਰਾ ਕੁਛ। ਵੀ ਟਰਾਲੀ ਪਹੁੰਚੀ ਵੀ ਨੇੜੇ ਹੀ, ਜਾਂ ਲੱਗਣਾ ਉੱਪਰ ਪਾਈਪ, ਉਹ ਹਲੇ ਗਏ ਵੇ ਲੈਣ ਵਾਸਤੇ। ਫਿਰ ਇਹ ਕਬਜੇ ਬਣਾਉਣ ਲੱਗੇ ਹੁਣ।
ਯੈਸ। ਇਹ ਕਬਜ਼ਾ ਟਾਂਕੇ ਲਾ ਦੋਹਾਂ ਨੂੰ, ਹੇਠਲੇ ਨੂੰ ਟਾਂਕਾ ਲਾ ਲੱਗਾ।
ਆਏ ਕਰਕੇ।
ਆਹੋ, ਬਰਾਬਰ ਕਰਕੇ ਟਾਂਕਾ ਲਾ ਇਹਨੂੰ।
ਇਹਨੂੰ ਬਰਾਬਰ ਕਰਕੇ ਨੀ ਲੱਗਣਾ ਜੀ।
ਕਾਹਦੇ?
ਆਹ ਇਹਨੇ ਅੱਗੇ ਜਾਣਾ, ਇਹਨੇ ਪਿੱਛੇ ਰਹਿਣਾ, ਇਹਦੇ ਸੈਂਟਰ 'ਤੇ ਰਹਿਣਾ, ਇਹਨੇ ਅੱਗੇ ਜਾਣਾ, ਇੱਥੇ ਔਖੀ ਉਹ ਉਰੇ ਲੱਗਣੀ ਪੈਣੀ ਇਹਦੀ।
ਫਿਰ ਟਾਂਕਾ ਤਾਂ ਇਹਦੇ ਅੱਗੇ ਪਿੱਛੇ ਕਰਕੇ ਲਾ ਦੇ ਇਹਨੂੰ ਮਾੜਾ ਤਾਂ ਕਿਹਾ ਹੋ ਗਿਆ ਇਹ ਪੈਣੀ ਸੈਂਟਰ ਤੇ ਇਹਦੀ ਪਿੰਨ ਵੀ।
ਨਹੀਂ, ਕਬਜੇ ਤੋਂ ਉੱਪਰ ਨੂੰ ਹੁਣੇ ਹੇਠਾਂ ਕੇ ਵੀ ਹੇਠਾਂ ਵੀ ਲੈਣਾ।
ਸੈਂਟਰ ਥੋੜੀ ਪੈਣੀ ਇਹਦੀ। ਆਹ ਇਹਦੀ ਸੈਂਟਰ 'ਚ ਪੈਣੀ ਉਰੇ, ਇਹਦੀ ਇੱਥੇ ਜਾ ਕੇ ਪੈਣੀ ਆ, ਉਰੇ ਪੈਣੀ ਆ, ਇੱਥੇ ਐ ਪੈਣੀ ਆ, ਇੱਥੇ ਜਾ ਕੇ।
ਉਹ ਆਹੋ, ਇੱਥੇ ਹੀ ਪੈਣੀ ਆ, ਥੋੜਾ ਹੀ ਫਰਕ ਪੈਣਾ।
ਅੱਛਾ, ਬਾਅਦ ਚ ਪਿੰਨ ਪਾਉਣੇ ਨੂੰ ਵੀ ਥੱਲੇ।
ਨਹੀਂ ਨਹੀਂ, ਤੇ ਜੋੜਨਾ ਦੇ ਪਿੰਨ ਪੈਣਾ।
ਆਹੋ, ਜਾਂ ਜੋੜਨਾ।
ਇੱਥੇ ਤਾਂ ਚੱਲ ਸਕਦੀ ਆ, ਨਹੀਂ ਉਹ ਚੱਕਰ ਦੀ ਗੱਲ ਨਹੀਂ।
ਨਹੀਂ, ਇੱਥੇ ਫਿਰ ਉਹ ਕਿਵੇਂ ਕਰੂੰਗੇ ਵੈਲਡਿੰਗ ਇਹਦੇ ਨਾਲ?
ਸਾਰਾ।
ਇੱਕ ਪਾਸੇ ਵੈਲਡਿੰਗ ਹੋਣੀ ਇਹਦੇ ਥੱਲੇ, ਵਿੱਚ ਕਿਵੇਂ ਵੈਲਡਿੰਗ ਕਰੂੰ?
ਲਓ ਜੀ, ਕੇਸ ਉਲਝ ਗਿਆ।
ਇਹਨੇ ਸੈਂਟਰ ਦੇ ਵਿੱਚ ਫਿਰ ਉਰੇ ਆਉਂਗੀ ਉਰੇ।
ਦਿਮਾਗ ਲੱਗ ਰਿਹਾ, ਦੋ ਮਿਸਤਰੀ ਖਹਿ ਰਹੇ ਆਪਸ ਵਿੱਚ।
ਇਹ ਉਸਤਾਦ ਹਾਰਦਾ ਲੱਗਦਾ।
ਜਾਂ ਫਿਰ ਦੋਵਾਂ ਨੂੰ ਐ ਬਰਾਬਰ ਕਰ ਦੋ, ਇਹ ਗਾਹਾਂ ਹੀ ਉਹ ਕਰ ਦੋ।
ਇੱਧਰ ਉਸਤਾਦ ਆ ਬਾਈ, ਅਕੇਲਾ।
ਉਰੇ ਕਰ।
ਇੱਥੇ ਤਾਂ ਨੂੰ ਇਹ ਦੂਈ ਨਹੀਂ ਆਉਣੀ, ਦੂਈ ਪਿੱਛੇ ਰਹਿ ਜੂਗੀ।
ਕਿਹੜੀ? ਇਹ ਦੂਜੀ ਆਹ ਤਾਂ ਫਿਰ ਪਿੰਨ ਉਰੇ ਆ ਗਈ ਨਾ ਇਹਦੇ ਨਾਲ ਤਾਂ।
ਉਹ ਆਪ ਪਿੰਨ ਦਾ ਇਹਦੇ ਆ ਤਾਂ ਆਈ, ਉਹ ਉੱਥੇ ਗਈ, ਉੱਥੇ ਉੱਥੇ ਆ ਗਈ ਪਿੰਨ, ਇਹ ਬਰਾਬਰ ਆਈ, ਉੱਥੇ ਆ ਗਈ ਪਿੰਨ।
ਆਹ ਤਾਂ ਫਿਰ ਬਰਾਬਰ ਹੀ ਆ ਗਈ। ਕਿਹੜੀ? ਇਹ ਨਹੀਂ ਮੈਂ, ਹਾਂ, ਦੋਵੇਂ ਬਾਹਰ ਆ ਗਈਆਂ
ਪਿੰਨਾਂ ਦੋਹੇ ਬਾਹਰ ਆ ਗਈਆਂ। ਫੇਰ ਉਹੀ ਗੱਲ
ਹੂੰ
ਫਿਰ
ਕਰਦਾ ਮੈਂ।
ਹੂੰ
ਇੱਥੇ ਲਿਆ ਕੇ ਉਰੇ ਆ ਜਾਣੀ, ਫਿਰ ਇੱਥੇ ਬਰਾਬਰ ਆ ਗਈ। ਇੱਕਣਾ ਜੇ ਐਂ ਕਰਦੀ ਫਿਰ ਬਰਾਬਰ ਆ ਗਈ।
ਦੋ ਪਿੰਨਾਂ ਬਾਹਰ ਆ ਗਈਆਂ। ਪਿੰਨਾਂ ਦੋਹੇ ਬਾਹਰ ਆ ਗਈਆਂ ਫਿਰ।
ਹਾਂਜੀ, ਇੱਕਣਾ ਹੈ।
ਨਾ ਬਾਹਰ ਲਗਾ ਦੇਣਾ ਉੱਪਰੋਂ ਉੱਥੇ ਖੋਲ
ਹਾਂ।
ਮੈਂ ਕਰ ਦੂੰਗਾ।
ਹਲੇ ਕੇਸ ਸੁਲਝਿਆ ਨਹੀਂ ਹੈਗਾ ਬਾਈ। ਆ ਦਿਓ ਜੀ ਸਲਾਹ, ਤੁਸੀਂ ਵੀ ਦੇ ਦਿਓ ਮਾੜੀ ਜਿਹੀ ਇੱਧਰ ਆ ਕੇ ਇਹ ਸੈਂਟੀ ਸਾਹਿਬ।
ਮਿਲਣਾ ਚਾਹੀਦਾ ਇਹਦੇ।
ਹਾਂਜੀ, ਨਾ ਉਹਦਾ ਉੱਪਰ ਚੱਕ ਹੋ ਜਾਣੀ ਹੈ ਜੀ ਐਂ, ਕਿਉਂਕਿ ਆਪਾਂ ਨੇ ਤਾਂ ਆਹ ਜਿਹੜੀ ਥੱਲੇ ਆਪਾਂ ਨੇ ਉਹ ਲਾਉਣਾ, ਪੈਪ ਲਾਉਣਾ, ਉਹਦੇ ਹਿਸਾਬ ਨਾਲ ਐਂ ਚੱਕ ਲੈਣਾ ਸੀ ਐਂ ਇੱਥੇ।
ਹਾਂ, ਉੱਥੇ ਜਾ।
ਆਹ ਜੀ ਇੰਨੀ ਉੱਪਰ ਚੱਕ ਹੋ ਜਾਣੀ ਹੈ।
ਪਹਿਲਾਂ ਸੈ ਪੈਪੇ ਲਾ ਥੱਲੇ ਫਿਰ।
ਪੈਪ ਤਾਂ ਭੁੱਲ ਗਿਆ ਫਿਰ।
ਆ ਜਾਣਾ ਨੀ।
ਇਹ ਪੈਪ ਤਾਂ ਇੱਕ ਦੂਆ ਪਿਆ, ਉਹਦੇ ਮੁਤਾਬਕ ਦੇਖ ਕੇ ਉਹ ਲਾਉਂਦੇ ਆ। ਜਿਹੜਾ ਉਹਦੇ ਵਾਲਾ ਪਿਆ ਆਪਣਾ ਜਿਸਤੀ ਪੈਪ।
ਲੰਬਾ ਚੌੜਾ ਕੇਸ ਆ ਬਾਈ। ਲਓ ਜੀ, ਟਰਾਲੀ ਦਾ ਕੰਮ ਖੜ ਗਿਆ ਜੀ ਪੈਪ ਕਰਕੇ ਥੋੜਾ ਜਿਹਾ। ਪੈਪ ਆ ਤੇ ਚੱਲੂਗਾ, ਬਾਕੀ ਤਕਰੀਬਨ ਤਿਆਰ ਹੈ। ਇੱਧਰ ਜਿਹੜੀ ਚੈਨਰੀ ਦੀ ਆਪਣੇ ਦਿਖਦੇ ਨਾ, ਉਹਨਾਂ ਨੂੰ ਪੱਤੀ ਲਾ ਕੇ ਲੁਕੋਤੀਆਂ। ਬਾਕੀ ਪੱਤੀ ਥੱਲੇ ਵੀ ਲੱਗਣੀ, ਉਹਦਾ ਫਿਰ ਡਿਜ਼ਾਈਨ ਪਊਗਾ ਕੁਛ, ਫੁੱਲ ਲਗਾ ਲਿਖਾਈ ਹੋਊਗੀ ਉਹਦੇ ਪਰ ਵੀ ਤਿਆਰ ਪੂਰੀ ਹੋਏ ਤਾਂ ਪਤਾ ਲੱਗੂਗਾ ਸਾਰੀ।
ਕਰ ਲੈ। ਲਾ ਲਾ ਲਾ।
ਬਾਕੀ ਉਹ ਟਾਇਰ ਪਏ ਇਹਦੇ ਜਿਹੜੇ ਪੈਣੇ, ਹਿੱਸਾ ਹੁੱਸਾ ਕੱਢ ਦੇਣਾ ਵੱਢ ਕੇ ਵਿੱਚ ਤੇ ਹਿੱਸਾ ਨਵਾਂ ਪਊਗਾ ਮੇਰੇ ਹਿਸਾਬ ਨਾਲ
ਦੇਖੋ ਜੀ, ਇੰਨਾ ਬਹੁਤ ਹੈ ਨਾ 45 ਡਿਗਰੀ।
ਥੋੜਾ ਹੁੰਦਾ ਉਹਦਾ, ਸਿਰਫ ਆਪਾਂ ਐਂ ਕਰਨਾ ਵੀ ਆਹ ਚੀਜ਼ ਐਂ ਮੁੱਕਦੀ ਨਾ, ਉਹ ਪੈਪ ਲੈ ਦੂਆ ਵੀ ਬਾਹਰ ਤੇ ਲਾ ਦੇ ਜਿਹੜੀ
ਵੀ। ਬਾਕੀ ਆ ਇਹਦੀ ਡਿਮਾਂਡ ਵਿੱਚ ਆ ਜਾਂਦੀ ਹੈ, ਥੋੜਾ ਜਿਹਾ ਫਿਰ ਕੰਮ ਛੱਡਣਾ ਪੈ ਜਾਂਦਾ।
ਹਾਂ, ਇੰਚੀ ਦੀ ਪੈਪ ਲੰਘ ਉਹ ਸਰੀਆ ਲੰਘ। ਬਸ ਠੀਕ ਆ, 45 ਦੇ ਲੱਗ।
ਕਿਆ ਬਣਿਆ ਹੁਣ ਉਹਦਾ?
ਉਹ ਬਣਾ ਦੇਣਾ।
ਹੂੰ।
ਚਿੰਤਾ ਕਿਤੇ ਕਰ ਦਿੰਦਾ।
ਨਹੀਂ ਬਈ, ਬੜੇ ਬਣ ਜਾਣੇ, ਭਾਰੇ ਬਣੂਗੇ ਨਾ ਜ਼ਿਆਦਾ।
ਇਹ 4.75 ਕੁਇੰਟਲ ਦੇ।
ਹੂੰ। ਮਤਲਬ
80 ਇੰਚ ਦਾ ਹੋਊ।
ਲੰਬਾਈ, ਟੋਟਲ ਲੰਬਾਈ ਕਿੰਨੀ ਹੋ ਜੂਗੀ ਦੀ?
11 ਫੁੱਟ ਹੁੰਦੀ ਹੈ। ਮਿਲਣਾ ਨਹੀਂ ਕੀਤਾ ਪਿਆ ਮਿਲਣਾ।
ਹੁਣ ਤਾਂ ਮੇਰੇ ਤੇ ਹਾਂ
ਇਹ ਜੀ ਇਹ ਉਹ ਵੀ 11.25,
11.25।
11 ਫੁੱਟ 4 ਇੰਚ ਬਣ ਗਿਆ।
ਲਓ ਬਈ, ਪਹੁੰਚ ਗਏ ਹਰਿਆਲੀ 'ਚ। ਦੇਖੋ ਹਵਾ ਜਮਾਂ ਹੀ ਬੰਦ ਹੈ, ਪੱਤਾ ਵੀ ਨਹੀਂ ਹਿੱਲਦਾ ਕਾਸੇ ਦਾ ਵੀ। ਧੁੱਪਾਂ ਪੂਰੀ ਸੇਕ ਹੋਣਾ ਇਸ ਟਾਈਮ ਧੁੱਪਾਂ ਦਾ। ਤਕਰੀਬਨ 4, 4:15 ਦਾ ਟਾਈਮ ਹੋਇਆ ਵਾ। ਅੱਜ ਵੀ ਆਪਾਂ ਵੀਡੀਓ ਥੋੜਾ ਲੇਟ ਹੋ ਗਏ ਵੀ ਰਿਸ਼ਤੇਦਾਰੀ 'ਚ ਇੱਕ ਮਰਕਤ ਹੋ ਗਈ ਦੀ, ਉੱਥੇ ਜਾਣਾ ਪੈ ਗਿਆ ਸੰਸਕਾਰ ਪਰ। ਉੱਥੇ ਤਕਰੀਬਨ ਆਏ ਆ 3, 3:15 ਵਜੇ ਘਰਾਂ। ਵੀ ਮਹਾਂ ਚਲੋ ਦਿਖਾਉਂਦੇ ਆ ਕੁਛ ਨਾ ਕੁਛ, ਖੇਤਾਂ ਕੰਨੀ ਨਿਕਲੇ ਵੇ। ਕੋਈ ਕਣਕਾਂ ਤਕਰੀਬਨ ਸਾਡੇ ਸਾਰੀਆਂ ਨਿਸਰ ਚੁੱਕੀਆਂ, ਮਾੜੀ ਮੋਟੀ ਕੋਈ ਕਣਕ ਹੋਣੀ ਜਿਹੜੀ ਲੇਟ ਰਹਿ ਗਈ। ਬਾਕੀ ਝਾੜ ਪਰ ਲੱਗੂਗਾ ਅਸਲੀ ਦਾ ਬੀਜ ਦਾ ਪਤਾ। ਬੱਲ ਕੱਦ ਕਾਠ ਸਾਰਾ ਇੱਕ ਹੈ, ਕੋਈ ਬਹੁਤਾ ਫਰਕ ਨਹੀਂ ਹੈਗਾ। ਇਹ 882 ਹੈ, 869, ਇਹ 869 ਹੈ। ਉਹਦਾ ਰੰਗ 'ਚ ਥੋੜਾ ਫਰਕ ਆ, ਉਹ ਭੂਰੇ ਜਿਹੇ ਰੰਗ 'ਚ ਹੋਈ ਵੀ ਹੈ, ਉਹ 882 ਹੈ। ਇਹਦੀ ਬੱਲ ਦੇਖਣ ਨੂੰ ਛੋਟੀ ਲੱਗਦੀ ਹੈ, ਬਾਕੀ ਬੱਲਾਂ ਦਾ ਵੀ ਲੰਬੀ ਛੋਟੀ ਦਾ ਕੋਈ ਹਿਸਾਬ ਨਹੀਂ, ਝਾੜ ਟਾਈਮ ਦਾ ਪਤਾ ਲੱਗੂਗਾ। ਝਾੜ ਮੇਰੇ ਹਿਸਾਬ ਨਾਲ ਘਟੂਗਾ ਜਿਹੜੇ ਹਿਸਾਬ ਨਾਲ ਗਰਮੀ ਪੈਣ ਲੱਗ ਗਈ, ਕਿਉਂ ਗਰਮੀ ਹੁਣ 2-3 ਦਿਨ ਹੋ ਗਏ ਬਹੁਤ ਪੈ ਰਹੀ ਹੈ। ਜੇ ਕਣੇ 5-7 ਦਿਨ ਪੈ ਗਏ ਇੰਨੇ 'ਚ ਕਣਕਾਂ ਨੇ ਵੀ ਅੱਗੇ ਹੀ ਪੱਕ ਜਾਣਾ। ਬਾਕੀ ਇਹਨਾਂ ਖੇਤਾਂ 'ਚ ਗੇੜਾ ਮਾਰ ਕੇ ਦੇਖਣਾ ਪੈਣਾ ਚੂਹੇ ਤੇ। ਉੱਥੇ ਦਾ ਚੂਹੇ ਦੀ ਖੱਡਾਂ ਕੱਲ੍ਹ ਦੇਖੀਆਂ ਕਿ ਇੱਕ ਦੋ ਹੈ ਪੁਰਾਣੀਆਂ। ਇਹਦੇ ਰੰਗ ਦਾ ਫਰਕ ਹੈ, ਬੱਲ ਵੀ ਹੋਰ ਤਰ੍ਹਾਂ ਦੀ। ਇਹ 882 ਹੈ। ਆ ਗਈ ਆਪਣੇ ਵਾਲੀ ਬੱਲ ਇਹਦੀ ਵੀ ਉੱਪਰ ਦੇ ਮੈਨੂੰ ਹੋਰ ਦਾ ਚਿੱਟੀ ਚਿੱਟੀ ਜਿਹੀ ਔਂਕਦੀ ਲੱਗਦੀ ਹੈ। ਇਸ ਵਿੱਚ ਮਿਲਾਵਟ ਵਾਲੀ ਲੱਗਦੀ ਆ, ਬੱਲ ਕੁਛ ਹੋਰ ਹੈ। ਇਹਦੀ ਲੰਬਾਈ ਚੌੜਾਈ ਵੀ ਖਾਸੀ ਹੈ ਬੂਟੇ ਦੀ।
ਇਹ ਹੈਗਾ ਬੀਜ ਮਿਲਾਵਟ, ਇਹ ਹੈਗਾ ਜੀ 872। ਹੁਣ ਦੇਖੋ ਵਿੱਚ ਕਈਆਂ ਜਿਹੀਆਂ ਬੱਲਾਂ, ਵਿੱਚ ਕਿੜਕਿੜੀਆਂ ਬੱਲਾਂ। ਬਾਕੀ ਪਾਣੀ ਵਾਲਾ ਚੱਕਰ ਹੈ ਜ਼ਿਆਦਾ, ਪਾਣੀ ਦਾ ਮੇਰੇ ਹਿਸਾਬ ਨਾਲ ਧਰਤੀ ਗਿੱਲੀ ਪਈ ਸਾਡੇ ਤੋਂ। ਕੱਢ ਦੇਣਾ ਟਾਈਮ 10, ਮੀਂਹ ਦੱਸਦੇ ਹੈਗੇ ਆ 20-21 ਤਰੀਕ ਨੂੰ ਹੁਣ ਵੀ। ਚਲੋ ਜਦ ਤੱਕ ਦੇਖ ਵੀ ਲੈਣਾ ਟਾਈਮ, ਪਤਾ ਨਹੀਂ ਕਿੰਨਾ ਕੁ ਹੁੰਦਾ। ਤਾਂ ਪਤੰਗ ਵਾਲੀਆਂ ਡੋਰਾਂ ਬਹੁਤ ਫਿਰਦੀਆਂ। ਮਾਰਿਓ ਨਿਗਾਹ ਕੱਖ ਕੰਡੇ ਵਾਲੇ ਵਿੱਚ, ਗੁੱਲੀ ਡੰਡੇ ਵਾਲੇ ਦਾ ਨਾਮ ਨਿਸ਼ਾਨ ਵੀ ਨਹੀਂ, ਦੇਖਣ ਨੂੰ ਵੀ ਨਹੀਂ ਹੈਗਾ। ਬਾਈ ਇੱਕ ਆਹ ਬੂਟਾ ਖੜਾ ਸਰੋਂ ਦਾ, ਇੱਕ ਉਹ ਖੜਾ, ਹੋਰ ਸਾਰੇ ਖੇਤ ਵਿੱਚ ਨਹੀਂ ਹੈਗਾ। ਨਹੀਂ ਸਾਡੇ ਆ ਨਾ ਖੇਤਾਂ ਵਿੱਚ ਸਿਰ ਵਾਲਾਂ ਵਾਂਗਣ ਗੁੱਲੀ ਡੰਡਾ ਜੰਮਦਾ ਤਾ, ਇੰਨਾ ਗੁੱਲੀ ਡੰਡਾ ਇਹੋ ਜਿਹੀਆਂ ਡੌਲਾਂ ਪੱਟ ਪੱਟ ਕੇ ਭਰ ਦਿੰਦੇ ਤੇ ਤਿੰਨ ਤਿੰਨ ਕਰਦੇ ਤੇ ਸਪਰੇਹਾਂ। ਉਹ ਆਦ ਕਰਿਆ ਵੈਸੇ ਅੱਜ ਦਿਖਾ ਪਹਿਲਾ ਡੱਕਾ। ਆਹ ਖੜਾ ਜੀ ਗੁੱਲੀ ਡੰਡਾ। ਇਹ ਜਿਹੜਾ ਆਪਣਾ 872 ਹੈ ਬੀਜ, ਮੈਨੂੰ ਲੱਗਦੀ ਜੇ ਮਿਲਾਵਟ ਹੈ, ਪਤਾ ਨਹੀਂ ਹੁੰਦਾ ਹੀ ਹੈਗਾ। ਕਿਉਂ ਬੱਲਾਂ ਦੋ ਦੋ ਕਿਸਮ ਦੀਆਂ ਦਿਖਦੀਆਂ, ਇੱਕ ਤਾਂ ਆਹ ਬੱਲ ਚਿੱਟੀ ਜੀ, ਹੋਰ ਤਰ੍ਹਾਂ ਦੀ ਖਿੰਡੀ ਜੀ, ਇਹ ਤਾਂ ਐਂ ਲੱਗਦਾ ਜਿਕਣ ਇਹਦੇ ਦਾਣੇ ਨਿਕਲ ਗਿਰ ਗਏ ਹੁੰਦੇ ਬਾਹਰ। ਕਈ ਬੱਲਾਂ ਹਾਂ ਵਿੱਚ ਗੁੰਦਮੀਆਂ ਜਿਹੀਆਂ ਪਈਆਂ ਭਰੀਆਂ ਮੈਂ, ਇਹਨਾਂ ਵਿੱਚ ਨਹੀਂ ਇੰਨੀ ਸ਼ਿਕਾਇਤ ਹੈਗੀ। ਇੱਧਰ ਇਹਦੀ ਬੱਲ ਛੋਟੀ ਲੱਗਦੀ ਵੈਸੇ। 882 ਹੈ ਜੀ। ਚੂਹੇ ਦਾ ਜ਼ਿਆਦਾ ਡੋਲ ਤੇ ਪਤਾ ਲੱਗ ਜਾਂਦਾ। ਚੂਹਾ ਹੈ ਤੇ ਹੈ ਘੱਟੇ ਲੱਗਦਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਬਾਕੀ ਦੇਖਦੇ ਆ, ਪਾਣੀ ਅੱਟ ਕੇ ਲਾਵਾਂਗੇ ਥੋੜਾ ਜਿਹਾ, 5-7 ਦਿਨਾਂ ਦੇਖ ਲਈਏ ਜਿਹੜਾ ਮੀਂਹ ਵਾਲਾ ਦੱਸਿਆ ਵਾ ਵੀ। ਬਾਕੀ ਸਾਡੇ ਨਾਲ ਤੇ ਬਹੁਤ ਵੀਰਾਂ ਨੇ ਤਜਰਬੇ ਕਰੇ ਵੇ, ਬਹੁਤ ਖੇਤੀ ਕਰ ਰਹੇ ਆ ਵੀ, ਉਹ ਵੀ ਦੱਸਦੇ ਵੀ ਹਾਂ ਪਾਣੀ ਲਾ ਲਈਏ ਕਿ ਹਲੇ ਥੋੜਾ ਜਿਹਾ ਅਟਕ ਜੀਏ ਵੀ। ਠੀਕ ਹੈ ਜੀ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਜੀ।